ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ chardikla Punjab channel ਦੇ ਵਿੱਚ ਆਪ ਜੀ ਦਾ ਸਵਾਗਤ। ਪਿੰਡ ਭੈਣੀ ਸਿੱਧਵਾਂ ਦੇ ਲਖਵਿੰਦਰ ਸਿੰਘ, ਤਰਸੇਮ ਸਿੰਘ ਅਤੇ ਹੋਰ ਪਿੰਡ ਵਾਲਿਆਂ ਨੇ ਦੱਸਿਆ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਪਿੰਡ ਦੇ ਬਾਜ਼ਾਰ ਵਿੱਚ ਇਕੱਠਾ ਹੋ ਗਿਆ ਹੈ, ਜਿਸ ਕਰਕੇ ਪਿੰਡ ਵਾਲਿਆਂ ਨੂੰ ਬਹੁਤ ਮੁਸ਼ਕਲ ਪੇਸ਼ ਆ ਰਹੀ ਹੈ। ਉਨ੍ਹਾਂ ਅੱਗੇ ਕਿਹਾ ਕਿ ਉਹ ਪਿਛਲੇ ਪੰਜ ਤੋਂ ਛੇ ਸਾਲਾਂ ਤੋਂ ਇਸ ਸਮੱਸਿਆ ਨਾਲ ਜੂਝ ਰਹੇ ਹਨ। ਉਨ੍ਹਾਂ ਪਿੰਡ ਦੇ ਸਰਪੰਚ ਤੇ ਪਿੰਡ ਦੇ ਵਿਕਾਸ ਕੰਮਾਂ ਵੱਲ ਧਿਆਨ ਨਾ ਦੇਣ ਦੇ ਦੋਸ਼ ਵੀ ਲਾਏ ਅਤੇ ਕਿਹਾ ਕਿ ਉਹ ਇਸ ਸਬੰਧੀ ਆਪਣੇ ਐਮ ਐਲ ਏ ਨੂੰ ਵੀ ਮਿਲੇ ਹਨ, ਪਰ ਉਹ ਹਰ ਵਾਰ ਟਰਕਾ ਕੇ ਤੋਰ ਦਿੰਦੇ ਹਨ। ਉਨ੍ਹਾਂ ਦੱਸਿਆ ਕਿ ਪਹਿਲਾਂ ਵੀ ਇੰਜ ਹੋਇਆ ਸੀ ਅਤੇ ਸਰਕਾਰੀ ਅਧਿਕਾਰੀਆਂ ਨੇ ਆ ਕੇ ਪਾਣੀ ਕਢਵਾਇਆ ਸੀ, ਹੁਣ ਵੀ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਅਧਿਕਾਰੀ ਉਨ੍ਹਾਂ ਤੱਕ ਨਹੀਂ ਪਹੁੰਚਿਆ। ਤਰਨਤਾਰਨ ਦੇ B D P O Sukhwinder Singh ਨਾਲ ਗੱਲ ਕਰਨ ਤੇ ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਇਸ ਸਬੰਧੀ ਕੋਈ ਦਰਖਾਸਤ ਪ੍ਰਾਪਤ ਨਹੀਂ ਹੋਈ, ਪਰ ਫਿਰ ਵੀ ਉਹ ਮੌਕਾ ਵੇਖ ਕੇ ਇਸ ਮੁਸ਼ਕਲ ਦਾ ਹੱਲ ਕਰਨਗੇ।
ਹਾਂਜੀ, ਕੀ ਨਾਂ ਹੈਗਾ ਜੀ?
ਤਰਸੇਮ ਸਿੰਘ।
ਕਿਹੜਾ ਪਿੰਡ?
ਪਿੰਡ ਭੈਣੀ ਸਿੱਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਕਿੰਨੇ ਚਿਰ ਤੋਂ ਇਸ ਤਰ੍ਹਾਂ ਚੱਲਦਾ ਆਉਣ ਡਿਆ?
ਇਹ ਹੋ ਗਏ ਤਿੰਨ ਚਾਰ ਸਾਲ ਜੀ।
ਅੱਛਾ ਜੀ, ਤੇ ਜਿਹੜੇ ਇੱਥੋਂ ਦੇ ਸਰਪੰਚ ਮੈਂਬਰ ਹੈ, ਕੋਈ ਸੁਣ ਚ ਆਇਆ ਵੀ ਗ੍ਰਾਂਟ ਵਗੈਰਾ ਵੀ ਆਈ ਹੈ ਕੋਈ, ਉਹਦਾ ਕੀ ਕੀਤਾ ਗਿਆ?
ਇੰਨੇ ਜ਼ਿਆਦੇ ਹੋ ਗਏ ਆ।
ਨਹੀਂ ਲਾਉਂਦਾ ਕੋਈ ਵੀ।
ਕੌਣ ਨਹੀਂ ਲਾਉਂਦਾ?
ਸਰਪੰਚ ਨਹੀਂ ਲਾਉਂਦਾ, ਹੋਰ ਕੌਣ ਲਾਉਂਦਾ?
ਇਹਦੇ ਵੱਲ ਗਏ ਜੇ ਸਰਪੰਚ ਵੱਲ?
ਹਾਂ,
ਅਸੀਂ ਚਾਲੀ ਹਜ਼ਾਰਾਂ ਗਏ ਆ ਜੀ।
ਅੱਛਾ ਜੀ।
ਹਾਂ, ਕੋਈ ਸਾਡੀ ਇਹਨੇ ਗੱਲ ਹੀ ਨਹੀਂ ਕੀਤੀ।
ਇਹ ਤੁਹਾਡੇ ਬੂਹੇ ਦੇ ਗਾੜੀ ਇੰਨਾ ਪਾਣੀ ਖਲੋਤਾ ਵੇ, ਬ- ਕਿੰਨੇ ਚਿਰ ਤੋਂ ਖਲੋਤਾ ਆਉਣ ਡਿਆ?
ਇਹ ਬ- ਪੰਜ ਛੇ ਸਾਲ ਹੋ ਗਏ ਇੱਥੇ।
ਅੱਛਾ ਜੀ।
ਹਾਂ,
ਤੇ ਕੋਈ ਐਮਐਲਏ ਵਗੈਰਾ ਨੇ ਕੀ ਕਿਹਾ ਤੁਹਾਨੂੰ?
ਐਮ ਐਲ ਏ ਵੀ ਆਂਦਾ ਸੀ ਵੀ ਮੈਂ ਮੈਨੂੰ ਬਣਾਓ ਤੇ ਮੈਂ ਅ, ਕਰੂੰਗਾ ਤੁਹਾਡਾ ਮਸਲਾ ਹੱਲ।
ਤੇ ਤੇ
ਉਹਨੇ ਵੀ ਕੋਈ ਨਹੀਂ ਕੀਤਾ।
ਅੱਛਾ ਜੀ।
ਆਉਂਦਾ ਜਾਈਦਾ ਤਾਂ ਪੰਜ ਛੇ ਰਾਂ ਉਹਦੇ ਵੱਲ ਵੀ ਚਲੇ ਗਏ ਆ। ਲਓ ਜੀ, ਹੋ ਗਿਆ ਜੀ, ਹੋ ਗਿਆ, ਬਸ ਇਹੋ।
ਤੇ ਸੁਣ ਚ ਆਇਆ ਵੀ ਦੋ ਵਾਰੀ ਕਾਗਜ਼ ਜਿਹੜੇ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਅਹ, ਕਾਗਜ਼ ਬੋਲਦੇ ਵੀ ਦੋ ਵਾਰੀ ਬਾਜ਼ਾਰ ਬਣ ਚੁੱਕਾ, ਉਹ ਕੀ ਮਸਲਾ ਹੈਗਾ?
ਉਹਦਾ ਜੀ ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਕੀ ਮਸਲਾ ਵਾ। ਇਹ ਆਂਦੇ ਪਾਤਾ ਪਾਤਾ ਪਾਤਾ, ਬਸ ਪੈ ਗਿਆ ਵਾ, ਬਸ
ਅੱਛਾ ਜੀ।
ਅੱਜ ਹੋ ਗਿਆ ਭਲਕ ਹੋ ਗਿਆ, ਅੱਜ ਹੋ ਗਿਆ ਭਲਕ ਹੋ ਗਿਆ, ਬਸ
ਹੋ ਗਿਆ, ਅੱਜ ਹੋ ਗਿਆ, ਭਲਕ ਹੋ ਗਿਆ।
ਅੱਛਾ,
ਬਸ ਇਹੋ ਗੱਲ ਮਿੱਟੀ ਪਾਈ ਜਾਂਦੇ ਤੇ ਅਸੀਂ ਹਾਰ ਕੇ ਵੀ ਅੱਜ ਬੰਨ ਤੋੜ ਦਿੱਤਾ।
ਪਾਣੀ ਤੁਹਾਡੇ ਘਰਾਂ 'ਚ ਵੜ ਚੁੱਕਾ ਸੀ?
ਹਾਂ ਜੀ।
ਹਾਂ, ਸਾਡੀਆਂ ਲੈਟਰਿੰਗਾਂ ਸਾਰੀਆਂ ਬ- ਬੰਦ ਆ ਸਾਰੇ। ਅਸੀਂ ਤੇ ਬਹੁਤ ਤੰਗ ਆ, ਸਾਡੇ ਨਿਆਣੇ ਵੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂਜੀ।
ਮੰਗ ਵੀ ਸਾਡਾ ਬਾਜ਼ਾਰ ਬਣਨਾ ਚਾਹੀਦਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਹਾਂਜੀ ਭਾਜੀ, ਕੀ ਨਾਂ ਹੈਗਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਭੈਣੀ ਸਿੱਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਚੱਲਣ ਡਿਆ, ਕਿੰਨੇ ਚਿਰ ਤੋਂ ਚੱਲਦਾ ਆਉਣ ਡਿਆ?
ਇਹ ਜੀ ਘੱਟੋ ਘੱਟ ਪੰਜ ਸਾਲ ਤੋਂ ਤਾਂ ਹੀ ਆ ਜੀ ਥੱਲੇ ਦੀਆਂ।
ਅੱਛਾ ਜੀ, ਤੇ ਕੋਈ ਸਰਪੰਚ ਮੈਂਬਰਾਂ ਕੋਲ?
ਕੋਈ ਨੇ ਨਹੀਂ ਬਣਾਇਆ। ਅੱਗੇ ਅਸੀਂ ਬ- ਤਿੰਨਾਂ ਚੌਂ ਸਾਲਾਂ ਦੀ ਗੱਲ ਹੈ, ਉਦੋਂ ਵੀ ਪਾਣੀ ਵੱਢਿਆ ਸੀ, ਉਦੋਂ ਵੀ ਜਾ ਕੇ ਇੱਥੋਂ ਅਫਸਰਾਂ ਨੂੰ ਕਹਿ ਕੇ ਫੇਰ ਪਾਣੀ ਵੱਢਿਆ ਸੀ। ਇਹ ਪਿੰਡ ਵਾਲੇ ਸਾਨੂੰ ਪਾਣੀ ਨਹੀਂ ਵੱਢਣ ਦਿੰਦੇ।
ਅੱਛਾ ਜੀ।
ਤੇ ਹੁਣ ਤੇ ਹੁਣ ਇਹਨਾਂ ਨੇ ਬਾਕੀ ਮੁੱਦਾ ਬਣਾਇਆ ਵੀ ਬਾਜ਼ਾਰ ਬਣਾਉਣ ਦੇ।
ਆਹ ਜਿਹੜਾ ਹੁਣ ਤੁਹਾਡੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ, ਕੀ ਕਾਰਨ ਕਾਰਨ ਕੀ ਕਾ- ਕੀ ਕਾਰਨ ਹੋਇਆ ਹੈ?
ਵੜ ਗਿਆ ਜੀ, ਵੱਢ ਘਰਾਂ 'ਚ ਪਾਣੀ ਖਲੋਤਾ ਜੀ। ਕਾਰਨ ਇਹਨਾਂ ਨੇ ਪਾਣੀ ਡੱਕਿਆ ਵੀ ਪਾਣੀ ਕੱਢਦੇ ਹੁਣ ਇਹਨਾਂ ਨੇ ਪਾਣੀ ਬੰਦ ਕਰਤਾ, ਕੱਢ ਛੱਡਿਆ ਪਾਣੀ ਸੀ ਇੱਧਰ, ਇਹਨਾਂ ਬੰਦ ਕਰਤਾ।
ਅੱਛਾ ਜੀ।
ਤੇ ਇਹ ਹੁਣ ਕੰਮ ਨਹੀਂ ਚੱਲਣ ਡਿਆ। ਹਾਂ, ਅਸੀਂ ਤੇ ਕਹੇ ਬੰਨੇ ਪਾਣੀ ਵੱਢਣਾ ਹੀ ਆ, ਬਸ ਬਾਜ਼ਾਰ 'ਚ ਪਾਣੀ ਵੜਤਾ ਫੇਰ।
ਸਰ, ਕੀ ਨਾਮ ਹੈਗਾ ਵਾ?
ਮੈਂ ਸੁਖਵਿੰਦਰ ਸਿੰਘ ਹੈ ਜੀ।
ਅਹ ਕੀ ਉਹਦਾ ਆਪਣੇ ਕੋਲ?
ਬੀਡੀਪੀਓ ਤਰਨਤਾਰਨ।
ਸਰ, ਇੱਕ ਭੈਣੀ ਸਿੱਧੂ ਦਾ ਮਸਲਾ ਵਾ, ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਪਿਆ ਵਾ, ਲੋਕ ਡੁੱਬਦੇ ਪਏ ਆ ਤੇ ਬੁਰੇ ਹਾਲ ਆ, ਬਾਜ਼ਾਰ ਦੇ ਵਿੱਚੋਂ ਲੰਘੇ ਨਹੀਂ ਤੇ ਗ- ਅਹ ਜ਼ਖਮਾਂ ਨਾਲ, ਬਿਮਾਰੀਆਂ ਨਾਲ ਬਹੁਤ ਬੁਰਾ ਹਾਲ ਹੈ ਉਹਨਾਂ ਦਾ। ਉਹ ਹੱਲ ਕਿਉਂ ਨਹੀਂ ਹੋਣ ਡਿਆ? ਕਾਰਨ ਕੀ ਫਸਿਆ ਵਾ?
ਉਹ ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਅਜੇ ਤੱਕ ਉਹਦਾ ਕੋਈ ਅੱਜ ਮੈਨੂੰ ਪਤਾ ਨਹੀਂ, ਮੈਂ ਇੱਕ ਮਹੀਨਾ ਹੋਇਆ ਮੈਨੂੰ ਜੁਆਇਨ ਕੀਤਾ ਨੂੰ, ਡੇਢ ਕੁ ਮਹੀਨਾ ਹੋਇਆ।
ਕਾਰਨ? ਅੱਛਾ ਜੀ।
ਪਰ ਅਜੇ ਤੱਕ ਮੇਰੇ ਧਿਆਨ 'ਚ ਕੋਈ ਨਹੀਂ ਆਇਆ ਉਹਦੇ ਬਾਰੇ ਕੋਈ।
ਇਹ ਤੇ ਸਰਪ- ਅਹ ਲੋਕਾਂ ਨੂੰ ਦੱਸਿਆ ਜਾਂਦਾ ਵੀ ਵਿੱਚ ਜਿਹੜੇ ਅਹ ਬੈਠੇ ਉੱਥੇ, ਉਹ ਕਹਿੰਦੇ ਵੀ ਅਸੀਂ ਬੀਡੀਪੀਓ ਸਾਹਿਬ ਨੂੰ ਕਰਦੇ ਫੋਨ, ਉਹ ਸਾਡਾ ਕੰਮ ਕਰਨ ਦਾ ਨਾਂ ਨਹੀਂ ਲੈਣ ਡਏ।
ਮੇਰੇ ਕੋਲ ਕੋਈ ਨਹੀਂ ਆਇਆ ਅਜੇ ਤੱਕ ਕੋਈ ਦੱਸੇ, ਜੇ ਕੋਈ ਬੰਦਾ ਆਇਆ ਮੇਰੇ ਕੋਲ ਤੇ ਇੱਥੇ।
ਇਹ ਕੰਮ ਕਿਉਂ ਨਹੀਂ ਹੁਣ, ਕਦੋਂ ਵਿਜ਼ਿਟ ਕਰਦੇ ਹੋ ਭੈਣੀ ਸਿੱਧਵਾਂ ਦੇ ਵਿੱਚ?
ਉਹ ਇੱਕ ਅੱਧੇ ਦਿਨ 'ਚ ਵਿਜ਼ਿਟ ਕਰ ਲੈਂਦੇ ਆਪਾਂ ਹੁਣ।
ਤੇ ਉਹਦਾ ਪਾਣੀ ਰੁਕਿਆ, ਉਹਦਾ ਕੀ ਹੱਲ ਕੀਤਾ ਜੋ ਜਿਹੜਾ ਵਾ ਉਹਦਾ ਉਹਨੇ ਅਹ, ਲੱਤਾਂ ਅੜਾਉਂਦਾ ਪਿਆ ਸਰਕਾਰੀ ਦਾਇਰੇ ਦੇ ਵਿੱਚ, ਉਹਦਾ ਕੀ ਮਸਲਾ ਹੱਲ ਹੋਊ?
ਉਹ ਤੇ ਮੌਕਾ ਵੇਖ ਕੇ ਫੇਰ ਵੇਖਾਂਗੇ ਨਾ ਵੀ ਕੀ ਪ੍ਰੋਬਲਮ, ਜੋ ਹੱਲ ਕਰਵਾਵਾਂਗੇ ਉਹਦਾ ਮੁੜ ਕੇ।
ਠੀਕ ਆ, ਕਿੰਨੀ ਤਰੀਕ ਨੂੰ ਆਓਗੇ ਅਹ, ਇੱਥੇ ਭੈਣੀ ਸਿੱਧਵਾਂ ਦੇ ਵਿੱਚ?
ਹੋ ਸਕਦਾ ਕੱਲ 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 ਤੱਕ ਆ ਜਾਵਾਂਗੇ ਆਪਾਂ।
ਠੀਕ ਹੈ।